ਵਾਹਿਗੁਰੂ। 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 ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਚਬਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਹੋ। ਧੰਨਤਾ ਦੇ ਯੋਗ ਹੋ ਜਿਨ੍ਹਾਂ ਨੂੰ ਗੁਰੂ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਮਾਤਾ ਗੁਜਰ ਕੌਰ ਦੇ ਅੱਖੀਆਂ ਦੇ ਤਾਰੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪੁੱਤਰ, ਪੁੱਤਰਾਂ ਦੇ ਦਾਨੀ, ਨੀਲੇ ਦੇ ਸਾਹ ਸਵਾਰ ਸ੍ਰੀ ਅਨੰਦਪੁਰ ਸਾਹਿਬ ਦੇ ਵਾਸੀ, ਪਟਨੇ ਦੇ ਮਾਹੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜੀਵਨ ਇਤਿਹਾਸ ਲੜੀਵਾਰ ਚੱਲਦਾ ਆ ਰਿਹਾ ਹੈ। ਗੁਰੂ ਜੀ ਨੂੰ ਮਾਤਾ ਜੀ ਨੇ ਸਮਝਾਣਾ। ਗੁਰੂ ਜੀ ਰਾਤ ਦਿਨ ਜੰਗ ਵਾਸਤੇ ਸਮਾਨ ਦੀ ਤਿਆਰੀ ਕਰਕੇ ਰਾਜਾ ਭੀਮ ਚੰਦ ਨੂੰ ਇਸ ਤਰ੍ਹਾਂ ਉਡੀਕ ਰਹੇ ਸਨ ਕਿ ਜਿਸ ਤਰ੍ਹਾਂ ਕਿਸੇ ਪ੍ਰਾਹੁਣੇ ਦੀ ਉਡੀਕ ਹੋਵੇ। ਵੈਰੀ ਪ੍ਰਾਹੁਣੇ ਦੀ ਪ੍ਰਾਹੁਣਚਾਰੀ ਵਾਸਤੇ ਗੁਰੂ ਜੀ ਢਾਲਾਂ ਰੂਪੀ ਰਕਬੀਆਂ ਤੇ ਤੰਗ ਰੂਪੀ ਘੇਰਬ ਤਿਆਰ ਕਰਵਾ ਰਹੇ ਸਨ। ਗੋਲੀਆਂ ਰੂਪੀ ਸ਼ੱਕਰਪਾਰਿਆਂ ਨੂੰ ਬੰਦੂਕਾਂ ਦੀਆਂ ਕੜਛੀਆਂ ਨਾਲ ਸਿਆਣੇ ਰਸੋਈਏ ਰੂਪੀ ਯੋਧੇ ਝਟਪਟ ਹੀ ਵਰਤਾਉਣਗੇ। ਵੱਢੇ ਖਾਪਰੇ ਤੀਰ ਜਲੇਬ ਬਣ ਰਹੇ ਸਨ। ਵੈਰੀ ਪ੍ਰਾਹੁਣਿਆਂ ਨੂੰ ਇਸ ਭੋਜਨ ਨਾਲ ਤ੍ਰਿਪਤ ਕਰਨ ਵਾਸਤੇ ਗੁਰੂ ਜੀ ਬਹੁਤ ਉਤਾਵਲੇ ਹੋ ਰਹੇ ਸਨ। ਚਿੱਠੀ ਗਈ ਨੂੰ 5 ਦਿਨ ਬੀਤ ਗਏ, ਪਰ ਜਦੋਂ ਕੋਈ ਵੈਰੀ ਨਾ ਆਇਆ ਤਾਂ ਸਤਿਗੁਰੂ ਜੀ ਨੇ ਹਾਥੀ ਘੋੜਿਆਂ ਉੱਤੇ ਸਵਾਰ ਹੋ ਪੈਦਲ ਸੈਨਾ ਨਾਲ ਰਣਜੀਤ ਨਗਾਰਾ ਵਜਾਉਂਦੇ ਹੋਏ ਸ਼ਿਕਾਰ ਕਰਨ ਵਾਸਤੇ ਪਹਾੜੀ ਜੰਗਲ ਵਿੱਚ ਜਾ ਕੇ ਤੋਪਾਂ ਤੇ ਬੰਦੂਕਾਂ ਦੀ ਗੂੰਜ ਇਸ ਤਰ੍ਹਾਂ ਪਾ ਦਿੱਤੀ ਜਿਵੇਂ ਜੰਗ ਹੁੰਦਾ ਹੈ। ਕਿਸੇ ਰੋਕ ਟੋਕ ਤੋਂ ਬਿਨਾਂ ਗੁਰੂ ਜੀ ਸਾਰਾ ਦਿਨ ਸ਼ਿਕਾਰ ਖੇਡਦੇ ਸੰਧਿਆ ਦੇ ਸਮੇਂ ਨਗਾਰਾ ਵਜਾਉਂਦੇ ਹੋਏ ਵਾਪਸ ਆ ਗਏ। ਨਗਾਰਾ ਵਜਾਉਂਦੇ ਹੋਏ ਵਾਪਸ ਆ ਗਏ। ਇਹ ਸਭ ਨਿਰਭੈਤਾ ਅਤੇ ਖੜਕੇ ਦੜਕੇ ਵਾਲੇ ਕੌਤਕ ਵੇਖ ਕੇ ਮਸੰਦ ਬੜੇ ਡਰੇ ਤੇ ਮਾਤਾ ਗੁਜਰੀ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਮਾਤਾ ਜੀ, ਇਹਨਾਂ ਨੂੰ ਤੁਸੀਂ ਕਿਉਂ ਨਹੀਂ ਸਮਝਾਉਂਦੇ? ਬੇਅਰਥ ਵੈਰ ਵਿਹਾਜਦੇ ਹਨ। ਇਹਨਾਂ ਨੇ ਜੰਗ ਵੇਖਿਆ ਨਹੀਂ, ਜਦੋਂ ਇਹ ਗਲ ਪੈ ਜਾਵੇ ਫਿਰ ਇਹ ਤੋਂ ਬਚਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਨੇ ਰਾਜਾ ਭੀਮ ਚੰਦ ਦੇ ਆਦਮੀਆਂ ਦੀ ਬੜੀ ਬੇਇੱਜ਼ਤੀ ਕੀਤੀ ਹੈ। ਜੇ ਇਸ ਨਿਰਾਦਰੀ ਦਾ ਬਦਲਾ ਲੈਣ ਵਾਸਤੇ ਸਾਰੇ ਰਾਜੇ ਇਕੱਠੇ ਹੋ ਕੇ ਚੜ੍ਹ ਪੈਣਗੇ ਤਾਂ ਯੁੱਧ ਮਚ ਪਵੇਗਾ।
ਇਹ ਰੋਜ਼ ਹੀ ਮਾਰਾ ਬਕਾਰਾ ਕਰਦੇ ਰਹਿੰਦੇ ਹਨ ਕਿ ਅਸੀਂ ਦਿੱਲੀ ਲੁੱਟ ਲੈਣੀ ਹੈ, ਲਾਹੌਰ ਮੱਲ ਕੇ ਅਸਾਂ ਮੁਲਤਾਨ ਮੱਲ ਲੈਣਾ ਹੈ, ਪਿਸ਼ੌਰ ਉੱਤੇ ਚੜ੍ਹਾਈ ਕਰਕੇ ਮੈਦਾਨ ਕਰ ਦੇਣਾ ਹੈ, ਸਾਰੇ ਪੰਜਾਬ ਨੂੰ ਸਾਂਭ ਕੇ ਫਿਰ ਅਸਾਂ ਪਹਾੜੀਆਂ ਨੂੰ ਮਾਰਨਾ ਹੈ। ਮਾਤਾ ਜੀ, ਇਹੋ ਜਿਹੇ ਬਚਨਾਂ ਨੂੰ ਸੁਣ ਕੇ ਸਾਰਾ ਦੇਸ਼ ਹੀ ਵੈਰੀ ਬਣ ਜਾਏਗਾ, ਸਾਡਾ ਇੱਥੇ ਬਸਣਾ ਮੁਸ਼ਕਲ ਹੋ ਜਾਏਗਾ। ਮਾਤਾ ਜੀ ਨੇ ਉੱਤਰ ਦਿੱਤਾ ਕਿ ਮੈਂ ਬਹੁਤ ਸਮਝਾ ਚੁੱਕੀ ਹਾਂ, ਪਰ ਉਹ ਆਪਣੀ ਗੱਲ ਤੋਂ ਟਲਦੇ ਨਹੀਂ ਹਨ। ਉਪਰੰਤ ਇੱਕ ਦਿਨ ਸਮਾਂ ਪਾ ਕੇ ਮਾਤਾ ਜੀ ਨੇ ਫੇਰ ਆਖਿਆ, ਪੁੱਤਰ ਜੀ, ਇੱਕ ਪਾਸੇ ਸਾਡਾ ਔਰੰਗਜ਼ੇਬ ਵੱਡਾ ਦੋਖੀ ਹੈ, ਜਿਸ ਨੇ ਤੁਹਾਡੇ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ ਹੈ। ਦੂਜੇ ਪਾਸੇ ਪਹਾੜੀ ਰਾਜਿਆਂ ਨਾਲ ਤੁਸੀਂ ਅਣਬਣ ਕਰ ਰਹੇ ਹੋ, ਇਹ ਠੀਕ ਨਹੀਂ ਹੈ। ਆਪਣੇ ਨਗਰ ਵਿੱਚ ਸੁੱਖ ਨਾਲ ਵਸੋ, ਕਿਸੇ ਨਾਲ ਵਿਗਾੜ ਨਾ ਕਰੋ। ਮਾਤਾ ਜੀ ਦੇ ਬਚਨ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਮਾਤਾ ਜੀ ਤੁਸੀਂ ਚਿੰਤਾ ਨਾ ਕਰੋ, ਤੁਸੀਂ ਚਿੰਤਾ ਨਾ ਕਰੋ। ਤਾਂ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਮਾਤਾ ਜੀ ਨੂੰ, ਮਾਤਾ ਜੀ ਤੁਸੀਂ ਚਿੰਤਾ ਨਾ ਕਰੋ, ਸਾਨੂੰ ਤਾਂ ਅਕਾਲ ਪੁਰਖ ਦਾ ਭਰੋਸਾ ਹੈ, ਸਾਨੂੰ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇ ਭਰੋਸਾ ਹੈ। ਇਹ ਪਹਾੜੀਏ ਤੇ ਦਿੱਲੀ ਵਾਲੇ ਵਿਚਾਰੇ ਕੌਣ ਹਨ? ਅਸੀਂ ਇਹਨਾਂ ਦੀਆਂ ਜੜ੍ਹਾਂ ਪੁੱਟ ਦੇਣੀਆਂ ਹਨ। ਭੀਮ ਚੰਦ ਅਭਿਮਾਨੀ ਹੈ, ਉਹ ਸਾਨੂੰ ਡਰ ਪਾ ਕੇ ਹਾਥੀ ਲੈਣਾ ਚਾਹੁੰਦਾ ਹੈ, ਪਰ ਸਤਰੀ ਹਾਂ, ਕਿਸੇ ਤੋਂ ਡਰਨਾ ਸਾਡਾ ਕੰਮ ਨਹੀਂ ਹੈ। ਜੰਗ ਤੋਂ ਡਰਨਾ ਡਰਪੋਕਾਂ ਦਾ ਕੰਮ ਹੁੰਦਾ ਹੈ। ਯੋਧਾ ਸਦਾ ਯੁੱਧ ਹੀ ਚਾਹੁੰਦਾ ਹੈ, ਜਿਹੜਾ ਯੋਧਾ ਹੈ ਉਹ ਨਹੀਂ ਡਰਦਾ।
ਪਹਾੜੀਏ ਝੂਠੇ ਕਾਇਰ ਹਨ ਤੇ ਉਧਰ ਭੀਮ ਚੰਦ ਆਪਣੇ ਲੜਕੇ ਦੀ ਸ਼ਾਦੀ ਵਿੱਚ ਲੱਗਿਆ ਹੋਇਆ ਹੈ, ਵਿਆਹ ਦੀ ਤਿਆਰੀ ਕਰ ਰਿਹਾ ਹੈ। ਨਾਹਣ ਦੇ ਰਾਜੇ ਦਾ ਵਜ਼ੀਰ ਗੁਰੂ ਜੀ ਦੇ ਪਾਸ ਆਇਆ। ਇਹ ਖਬਰ ਸਾਰੇ ਹੀ ਪਹਾੜੀ ਰਾਜਿਆਂ ਵਿੱਚ ਫੈਲ ਗਈ ਕਿ ਗੁਰੂ ਜੀ ਤੇ ਭੀਮ ਚੰਦ ਦਾ ਆਪਸ ਦੇ ਵਿੱਚ ਵਿਰੋਧ ਵੱਧ ਗਿਆ ਹੈ। ਨਾਹਣ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਵੀ ਜਦ ਸੁਣਿਆ ਕਿ ਗੁਰੂ ਜੀ ਬੜੇ ਸੂਰਮੇ ਤੇ ਸ਼ਾਸਤਰ ਅਭਿਆਸੀ ਹਨ, ਸ੍ਰੀ ਅਨੰਦਪੁਰ ਸਾਹਿਬ ਉਹਨਾਂ ਪਾਸ ਸਿੱਖ ਸੰਗਤਾਂ ਦਰਸ਼ਨ ਪਰਸਨ ਵਾਸਤੇ ਬਹੁਤ ਆਣ ਕੇ ਬਹੁਮੁੱਲੀਆਂ ਭੇਟਾਂ ਅਰਪਣ ਕਰਦੀਆਂ ਹਨ। ਉਹਨਾਂ ਨੇ ਇੱਕ ਤਕੜੀ ਸੈਨਾ ਵੀ ਰੱਖੀ ਹੋਈ ਹੈ, ਜੰਗ ਦੇ ਬੜੇ ਯੋਧੇ ਹਨ ਤੇ ਕਰਾਮਾਤ ਵਿੱਚ ਵੀ ਪੂਰਨ ਹਨ। ਇਤਿਆਦਿਕ ਗੁਣ ਸੁਣ ਕੇ ਰਾਜਾ ਮੇਦਨੀ ਪ੍ਰਕਾਸ਼ ਮਨ ਵਿੱਚ ਬੜਾ ਖੁਸ਼ ਹੋਇਆ। ਰਾਜੇ ਨੇ ਵਿਚਾਰਿਆ ਕਿ ਜੇ ਸਤਿਗੁਰੂ ਜੀ ਨਾਲ ਮੇਲ ਮਿਲਾਪ ਹੋ ਜਾਵੇ ਤਾਂ ਮੇਰੇ ਸਾਰੇ ਕੰਮ ਠੀਕ ਹੋ ਜਾਣਗੇ, ਮੇਰੇ ਸਾਰੇ ਕੰਮ ਠੀਕ ਹੋ ਜਾਣਗੇ। ਰਾਜੇ ਨੇ ਆਪਣੇ ਵਜ਼ੀਰਾਂ ਨਾਲ ਸਲਾਹ ਕੀਤੀ ਕਿ ਸ੍ਰੀ ਹਰਗੋਬਿੰਦ ਰਾਏ ਜੀ ਆਪਣੇ ਨਗਰ ਅਨੰਦਪੁਰ ਰਾਜਾ ਭੀਮ ਚੰਦ ਦੇ ਰਾਜ ਵਿੱਚ ਰਹਿੰਦੇ ਹਨ, ਪਰ ਦੋਹਾਂ ਵਿੱਚ ਆਪਸ ਦੇ ਵਿੱਚ ਅਣਬਣ ਹੈ, ਜਿਸ ਕਰਕੇ ਕਿਸੇ ਵੇਲੇ ਵੀ ਇਹਨਾਂ ਦੀ ਲੜਾਈ ਛਿੜ ਪੈਣ ਦੀ ਸੰਭਾਵਨਾ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਪਣੇ ਰਾਜ ਵਿੱਚ ਲੈ ਆਈਏ ਤਾਂ ਬਹੁਤ ਚੰਗਾ ਹੋਵੇਗਾ। ਇਹ ਸਲਾਹ ਕਰਕੇ ਰਾਜਾ ਨਾਹਣ ਨੇ ਆਪਣੇ ਇੱਕ ਵਜ਼ੀਰ ਨੂੰ ਗੁਰੂ ਜੀ ਦੇ ਪਾਸ ਭੇਜ ਕੇ ਬੇਨਤੀ ਕੀਤੀ ਕਿ ਮੇਰੇ ਰਾਜ ਪਹਾੜੀ ਇਲਾਕਾ ਹੈ ਅਤੇ ਜਮਨਾ ਦਾ ਕਿਨਾਰਾ ਬੜਾ ਸੁੰਦਰ ਰਮਣੀਕ ਹੈ। ਜੇ ਤੁਸੀਂ ਆਪਣਾ ਨਿਵਾਸ ਇੱਥੇ ਰੱਖ ਲਵੋ ਤਾਂ ਮੈਂ ਆਪਣੇ ਧੰਨ ਭਾਗ ਸਮਝਾਂਗਾ। ਇਹ ਰਾਜਾ ਨਾਹਣ ਦਾ ਮੇਦਨੀ ਪ੍ਰਕਾਸ਼ ਆਪਣੇ ਕੋਲ ਬੁਲਾਉਣ ਵਾਸਤੇ ਸਤਿਗੁਰੂ ਜੀ ਨੂੰ ਬੇਨਤੀ ਕਰ ਰਿਹਾ ਹੈ।
ਮੇਰੇ ਕੋਲ ਆਓ, ਇਹ ਜਗ੍ਹਾ ਬੜੀ ਸੁੰਦਰ ਆ, ਆਪਣਾ ਨਿਵਾਸ ਇੱਥੇ ਰੱਖ ਆਵੋ ਤਾਂ ਮੈਂ ਆਪਣੇ ਧੰਨ ਭਾਗ ਸਮਝਾਂਗਾ। ਜਦ ਸਤਿਗੁਰੂ ਜੀ ਨੇ ਇਹ ਚਿੱਠੀ ਪੜ੍ਹ ਕੇ ਦੀਵਾਨ ਨੰਦ ਚੰਦ ਤੇ ਸੰਗੋ ਸਾਧ ਤੇ ਮਾਮਾ ਕਿਰਪਾਲ ਚੰਦ ਨਾਲ ਇਹ ਸਲਾਹ ਕੀਤੀ ਤਾਂ ਸਭ ਨੇ ਰਾਜੇ ਦੀ ਬੇਨਤੀ ਨੂੰ ਪ੍ਰਵਾਨ ਕਰ ਲੈਣ ਵਾਸਤੇ ਕਿਹਾ ਅਤੇ ਮਾਮਾ ਜੀ ਪਾਸੋਂ ਇਹ ਪ੍ਰੋੜਤਾ ਕਰ ਦਿੱਤੀ। ਮਾਤਾ ਜੀ ਨੇ ਕਿਹਾ, ਸੁਣ ਬੇਟਾ, ਮਾਤਾ ਜੀ ਦਾ ਕਹਿਣਾ ਤਾਂ ਪਹਿਲੇ ਅਵਤਾਰਾਂ ਨੇ ਵੀ ਨਹੀਂ ਮੋੜਿਆ। ਜਿਵੇਂ ਸ੍ਰੀ ਕ੍ਰਿਸ਼ਨ ਭਗਵਾਨ ਰਾਮਚੰਦਰ ਨੇ ਅਤੇ ਫਿਰ ਕ੍ਰਿਸ਼ਨ ਭਗਵਾਨ ਨੇ ਵੀ ਆਪਣੀਆਂ ਮਾਤਾਵਾਂ ਦੀ ਆਗਿਆ ਨਹੀਂ ਸੀ ਮੋੜੀ, ਤਿਵੇਂ ਤੁਸੀਂ ਵੀ ਮੇਰਾ ਆਖਾ ਮੰਨ ਕੇ ਉਸ ਨਾਹਣ ਦੇਸ ਨੂੰ ਚੱਲ ਭਾਗ ਲਾਓ, ਜਾ ਕੇ ਭਾਗ ਲਾਓ, ਚਰਨ ਪਾਓ, ਉਹ ਧਰਤੀ ਨੂੰ ਵੀ ਪਵਿੱਤਰ ਕਰੋ। ਰਾਜਾ ਬੇਨਤੀ ਕਰ ਰਿਹਾ ਹੈ। ਸਤਿਗੁਰੂ ਜੀ ਨੇ ਮਾਤਾ ਦੇ ਬਚਨ ਸੁਣ ਕੇ ਉੱਤਰ ਦਿੱਤਾ, ਮਾਤਾ ਜੀ, ਮੈਂ ਤੁਹਾਡਾ ਆਖਾ ਮੋੜਨਾ ਨਹੀਂ ਚਾਹੁੰਦਾ। ਮਾਤਾ ਜੀ, ਮੈਂ ਤੁਹਾਡਾ ਆਖਾ ਨਹੀਂ ਮੋੜਨਾ ਚਾਹੁੰਦਾ। ਮੈਨੂੰ ਅਕਾਲ ਪੁਰਖ ਨੇ ਭਿਆਨਕ ਯੁੱਧ ਕਰਨ ਵਾਸਤੇ ਹੀ ਭੇਜਿਆ ਹੈ। ਦੁਸ਼ਮਣਾਂ ਦੇ ਮੂੰਹ ਦਲ ਨਾਸ ਕਰਕੇ ਇਹਨਾਂ ਨੂੰ ਡੰਡ ਦਿਆਂਗਾ। ਸਾਧ ਪੁਣੇ ਨੂੰ ਕੋਈ ਨਹੀਂ ਮੰਨਦਾ, ਪਰ ਪੁਰਸਾਰਥ ਨੂੰ ਹੀ ਜਗਤ ਮੰਨਦਾ ਹੈ। ਜੇ ਅਸੀਂ ਦੁਸ਼ਮਣ ਤੋਂ ਡਰਨ ਲੱਗ ਜਾਈਏ ਤਾਂ ਫਿਰ ਸਾਡਾ ਰਹਿਣਾ ਕਿੱਥੇ ਹੋਵੇਗਾ? ਮੈਂ ਛਤਰੀ ਦਾ ਪੁੱਤਰ ਹਾਂ ਤੇ ਰਣ ਕਰਨਾ ਮੇਰਾ ਧਰਮ ਹੈ। ਮੈਂ ਇਸ ਸ਼ੁਭ ਕਰਮ ਨੂੰ ਨਹੀਂ ਛੱਡ ਸਕਦਾ। ਹੁਣ ਤੁਹਾਡਾ ਬਚਨ ਮੰਨ ਕੇ ਮੈਂ ਕੱਲ੍ਹ ਸਵੇਰੇ ਹੀ ਰਾਜਾ ਨਾਹਣ ਦੇ ਦੇਸ ਨੂੰ ਚੱਲ ਪਵਾਂਗਾ।
ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਸਾਰਿਆਂ ਨੂੰ ਖੁਸ਼ੀਆਂ ਹੋ ਗਈਆਂ। ਉਪਰੰਤ ਗੁਰੂ ਜੀ ਨੇ ਦੀਵਾਨ ਨੰਦ ਚੰਦ ਨੂੰ ਹੁਕਮ ਦਿੱਤਾ ਕਿ ਸਮਾਨ ਆਦਿਕ ਤਿਆਰ ਕਰਨ ਵਾਸਤੇ ਸਭ ਨੂੰ ਖਬਰ ਭੇਜ ਦਿਓ, ਭਲਕੇ ਅੰਮ੍ਰਿਤ ਵੇਲੇ ਇੱਥੋਂ ਹੀ ਕੂਚ ਹੋਵੇਗਾ। ਅੰਮ੍ਰਿਤ ਵੇਲੇ ਇੱਥੋਂ ਹੀ ਚਾਲੇ ਪਾਵਾਂਗੇ। ਨਾਹਣ ਨੂੰ ਕੂਚ, ਅਗਲਾ ਪ੍ਰਸੰਗ, ਨਾਹਣ ਨੂੰ ਕੂਚ, ਚਾਲੇ ਮਾਰਨੇ। ਵਿਸਾਖ ਦੇ ਮਹੀਨੇ ਸੰਮਤ 1741 ਨੂੰ ਦੂਸਰੇ ਦਿਨ ਸਵੇਰੇ ਹੀ ਤਿਆਰੀ ਦਾ ਬੜਾ ਭਾਰੀ ਨਗਾਰਾ ਵਜਾਇਆ। ਸਭ ਸੈਨਾ, ਹਾਥੀ, ਘੋੜੇ ਤਿਆਰ ਬਰ ਤਿਆਰ ਹੋ ਗਏ। ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਸਤਿਗੁਰੂ ਜੀ ਦੇ ਮਹਿਲ ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਦੀ ਸਵਾਰੀ ਵਾਸਤੇ ਪਾਲਕੀਆਂ ਤਿਆਰ ਹੋ ਗਈਆਂ। ਆਪ ਜੀ ਸਤਿਗੁਰੂ ਜੀ ਨੇ ਸ਼ਸਤਰ ਵਸਤਰ ਜਦੋਂ ਸਜਾਏ, ਕਮਰ ਕਸਾ ਕਰਕੇ ਘੋੜੇ ਉੱਤੇ ਸਵਾਰ ਹੋ ਗਏ ਤੇ ਨਾਲ ਮਹਾਰਾਜ ਜੀ ਦੇ 500 ਉਦਾਸੀ ਸਾਧੂ, ਮਹਾਰਾਜ ਜੀ ਦੇ ਨਾਲ 500 ਉਦਾਸੀ ਸਾਧੂ, ਸਿੱਖ ਸੈਨਾ ਅਤੇ ਸੰਗਤ ਦਾ ਵਹੀਰ ਪੈਦਲ ਤੁਰ ਪਏ। ਸ੍ਰੀ ਅਨੰਦਪੁਰ ਸਾਹਿਬ ਦੀ ਸੰਭਾਲ ਵਾਸਤੇ ਕੁਝ ਪੈਦਲ, ਸ੍ਰੀ ਅਨੰਦਪੁਰ ਸਾਹਿਬ ਦੀ ਦੇਖਭਾਲ ਕਰਨ ਵਾਸਤੇ ਕੁਝ ਪੈਦਲ ਸੈਨਾ ਪਿੱਛੇ ਰੱਖ ਕੇ ਉਹਨਾਂ ਦੇ ਪ੍ਰਬੰਧ ਵਾਸਤੇ ਬਾਬਾ ਸੂਰਜ ਮੱਲ ਜੀ ਦੇ ਦੋ ਪੁੱਤਰਾਂ ਤੇ ਕੁਝ ਮਸੰਦਾਂ ਨੂੰ ਨਿਯਤ ਕਰ ਦਿੱਤਾ ਵੀ ਤੁਸੀਂ ਇੱਥੇ ਦੇਖਭਾਲ ਕਰਨੀ, ਇੱਥੇ ਰਹਿਣਾ ਹੈ। ਕੀਰਤਪੁਰ ਪਹਿਲਾ ਪੜਾਓ ਕਰਕੇ ਸਤਿਗੁਰੂ ਜੀ ਨੇ ਕੜਾਹ ਪ੍ਰਸਾਦ ਦੀ ਵੱਡੀ ਦੇਗ ਕਰਾ ਕੇ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਥਾਨ ਉੱਤੇ ਅਰਦਾਸ ਕਰਵਾਈ ਤੇ ਦੇਗ ਵਰਤਾ ਕੇ ਇੱਕ ਰਾਤ ਵਿਸਰਾਮ ਕੀਤਾ। ਇੱਕ ਰਾਤ ਇੱਥੇ ਵਿਸਰਾਮ ਕਰਕੇ ਦੂਜੇ ਦਿਨ ਅੰਮ੍ਰਿਤ ਵੇਲੇ ਸਤਿਗੁਰੂ ਜੀ ਰਣਜੀਤ ਨਗਾਰੇ ਨੂੰ ਚੋਟਾਂ ਲਾ ਕੇ ਕੂਚ ਕਰ ਦਿੱਤਾ। ਰਸਤੇ ਵਿੱਚ ਸ਼ਿਕਾਰ ਆਦਿਕ ਦਿਲ ਪਰਚਾਵੇ ਹਾਸ ਵਿਲਾਸ ਕਰਦੇ ਸਤਿਗੁਰੂ ਜੀ ਰੋਪੜ ਆ ਬਿਰਾਜੇ।
ਦੂਸਰੇ ਦਿਨ ਸਵੇਰੇ ਹੀ ਰੋਪੜ ਤੋਂ ਚੱਲ ਪਏ। ਦਿਨ ਢਲੇ ਤੱਕ ਆਪ ਜੀ ਚੱਲਦੇ ਚੱਲਦੇ ਅਤੇ ਫਿਰ ਰਾਤ ਬਤੀਤ ਕਰਨ ਵਾਸਤੇ ਕਿਸੇ ਪਿੰਡ ਠਹਿਰ ਜਾਂਦੇ ਸਨ। ਇਸ ਤਰ੍ਹਾਂ ਪੜਾਓ ਪੜਾਈ ਕੂਚ ਕਰਦੇ ਹੋਏ ਆਪ ਜੀ ਨਾਹਣ ਰਾਜ ਵਿੱਚ ਪਹੁੰਚ ਗਏ। ਜਦੋਂ ਨਾਹਣ ਦੇ ਰਾਜੇ ਨੂੰ ਆਪ ਜੀ ਦੇ ਆਉਣ ਦੀ ਖਬਰ ਹੋਈ ਤਾਂ ਉਹ ਆਪਣੇ ਮੰਤਰੀਆਂ ਤੇ ਸੈਨਾ ਸਹਿਤ ਬਹੁਮੁੱਲੀਆਂ ਸੁੰਦਰ ਭੇਟਾ ਲੈ ਕੇ ਸਤਿਗੁਰੂ ਜੀ ਅੱਗੇ ਹੋ ਕੇ ਮਿਲਿਆ ਤੇ ਬੜੇ ਪ੍ਰੇਮ ਤੇ ਸਰਧਾ ਨਾਲ ਸਤਿਗੁਰੂ ਜੀ ਨੂੰ ਆਪਣੇ ਬਾਗ ਵਿੱਚ ਸੁੰਦਰ ਸਥਾਨ ਤੇ ਡੇਰਾ ਕਰਾ ਦਿੱਤਾ। ਦੂਸਰੇ ਦਿਨ ਰਾਜਾ ਮੇਦਨੀ ਪ੍ਰਕਾਸ਼ ਨੇ ਬੇਨਤੀ ਕੀਤੀ ਕਿ ਆਪਣੇ ਮਨ ਭਾਉਂਦਾ ਅਸਥਾਨ ਪਸੰਦ ਕਰਕੇ ਮੇਰੇ ਰਾਜ ਵਿੱਚ ਜਿੱਥੇ ਚਾਹੋ ਆਪਣਾ ਕਿਲ੍ਹਾ ਬਣਵਾ ਲਵੋ। ਮਹਾਰਾਜ ਨੂੰ ਬੇਨਤੀ ਕੀਤੀ, ਜਿੱਥੇ ਤੁਹਾਡਾ ਜੀ ਕਰਦਾ ਹੈ ਆਪਣਾ ਕਿਲ੍ਹਾ ਬਣਵਾ ਲਵੋ। ਰਾਜੇ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਫਰਮਾਇਆ, ਤੂੰ ਪਹਿਲਾਂ ਸਾਨੂੰ ਉਹ ਅਸਥਾਨ ਨਾਲ ਚੱਲ ਕੇ ਵਿਖਾ ਜਿਹੜਾ ਤੂੰ ਆਪ ਸਾਡੇ ਲਈ ਪਸੰਦ ਕੀਤਾ ਹੋਇਆ ਹੈ। ਮਹਾਰਾਜ ਜੀ ਕਹਿੰਦੇ, ਜਿਹੜਾ ਤੂੰ ਸਥਾਨ ਸਾਨੂੰ ਬੈਠਣ ਵਾਸਤੇ ਪਸੰਦ ਕੀਤਾ ਜਗ੍ਹਾ, ਉਹ ਦੱਸ ਕਿਹੜੀ ਜਗ੍ਹਾ ਹੈ। ਰਾਜਾ ਮੇਦਨੀ ਪ੍ਰਕਾਸ਼ ਨੇ ਕਿਹਾ, ਮੇਰੇ ਧੰਨ ਭਾਗ ਹਨ ਜੋ ਤੁਸੀਂ ਮੈਨੂੰ ਆਪਣੇ ਨਾਲ ਜਾਣ ਵਾਸਤੇ ਆਗਿਆ ਕੀਤੀ ਹੈ। ਅੱਗੇ ਗੁਰੂ ਜੀ ਨੇ ਥਾਂ ਪਸੰਦ ਕਰਨੀ। ਮਹਾਰਾਜ ਜੀ ਲਿਖਦੇ ਨੇ, ਚੌਪਈ ਦੇਸ ਚਾਲ ਹਮ ਤੇ ਪੁੰਨ ਭਈ, ਸਹਿਰ ਪਵਟਾ ਕੀ ਸੁਧ ਲਈ। ਕਲੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸਾ। ਦੂਸਰੇ ਦਿਨ ਸਵੇਰੇ ਹੀ ਕੂਚ ਕਰਨ ਵਾਸਤੇ ਰਣਜੀਤ ਨਗਾਰਾ ਵਜਾਇਆ ਗਿਆ ਤੇ ਘੋੜੇ ਉੱਤੇ ਕਾਠੀਆਂ ਪਾ ਕੇ ਤਿਆਰੀ ਹੋ ਗਈ। ਨਾਹਣ ਦਾ ਰਾਜਾ ਵੀ ਘੋੜੇ ਉੱਤੇ ਸਵਾਰ ਹੋ ਕੇ ਗੁਰੂ ਜੀ ਦੇ ਨਾਲ ਜਾਣ ਵਾਸਤੇ ਤਿਆਰ ਹੋ ਕੇ ਆ ਗਿਆ। ਸਾਰਾ ਸੰਗ ਸਮਾਜ ਇਕੱਠਾ ਹੋ ਕੇ ਜੰਗਲ ਵਿੱਚ ਸ਼ਿਕਾਰ ਕਰਨ ਵਾਸਤੇ ਚਲੇ ਗਏ।
ਜਦ ਰਣਜੀਤ ਨਗਾਰਾ ਵੱਜਦਾ ਹੈ ਤਾਂ ਗੂੰਜ ਪਹਾੜਾਂ ਦੀਆਂ ਦੂਨਾਂ ਵਿੱਚ ਦੂਰ ਦੂਰ ਤੱਕ ਗਰਜਦੀ ਸੁਣਾਈ ਦਿੰਦੀ ਹੈ। ਇੱਧਰ ਜੰਗਲ, ਇੱਧਰ ਉੱਧਰ ਜੰਗਲ ਵਿੱਚ ਸ਼ਿਕਾਰ ਖੇਡਦੇ ਹੋਏ ਸਤਿਗੁਰੂ ਜੀ ਜਮਨਾ ਦੇ ਕੰਢੇ ਨਾਲ ਨਾਲ ਕੋਈ ਚੰਗਾ ਅਸਥਾਨ ਵੇਖਣ ਵਾਸਤੇ ਕਿਤਨੀ ਦੂਰ ਤੱਕ ਤੁਰੇ ਗਏ। ਇੱਕ ਥਾਂ ਜਿੱਥੇ ਪਹਾੜਾਂ ਦਾ ਬਹੁਤ ਸੁੰਦਰ ਦ੍ਰਿਸ਼ ਅਤੇ ਬਿਰਛਾਂ ਦੀ ਬੜੀ ਸੁੰਦਰ ਠੰਡੀ ਛਾਂ ਸੀ, ਤਾਂ ਸਤਿਗੁਰੂ ਜੀ ਨੇ ਪਸੰਦ ਕਰਕੇ ਮੇਦਨੀ ਪ੍ਰਕਾਸ਼ ਨੂੰ ਆਖਿਆ ਕਿ ਆਹ ਜਗ੍ਹਾ ਸਾਨੂੰ ਪਸੰਦ ਹੈ, ਇੱਥੇ ਜਲ ਦੇ ਪ੍ਰਵਾਹ ਦਾ ਵੇਗ ਵੀ ਬੜਾ ਚੰਗਾ ਹੈ ਅਤੇ ਹੋਰ ਵੀ ਆਰਾਮ ਵਾਸਤੇ ਸਾਰੇ ਸਾਧਨ ਮੌਜੂਦ ਹਨ। ਇਹ ਆਖ ਕੇ ਸਤਿਗੁਰੂ ਜੀ ਘੋੜੇ ਤੋਂ ਉਤਰ ਕੇ ਫਰਸ਼ ਕਰਕੇ ਬੈਠ ਗਏ, ਵਿਛਾਈ ਕਰਕੇ ਬੈਠ ਗਏ। ਮੇਦਨੀ ਪ੍ਰਕਾਸ਼ ਵੀ ਇਹ ਥਾਂ ਵੇਖ ਕੇ ਬੜਾ ਖੁਸ਼ ਹੋਇਆ ਅਤੇ ਕਹਿਣ ਲੱਗਾ, ਗੁਰੂ ਜੀ, ਤੁਸਾਂ ਬਹੁਤ ਸੁੰਦਰ ਜਗ੍ਹਾ ਪਸੰਦ ਕੀਤੀ ਹੈ, ਇੱਥੇ ਹੀ ਮੇਰੇ ਰਾਜ ਦੀ ਅਤੇ ਰਾਜ ਫਤਿਹ ਸ਼ਾਹ, ਇੱਥੇ ਹੀ ਮੇਰੇ ਰਾਜ ਦੀ ਅਤੇ ਰਾਜਾ ਫਤਿਹ ਸ਼ਾਹ ਗੜ੍ਹਵਾਲੀਏ ਦੀ ਹੱਦ ਲੱਗਦੀ ਹੈ। ਫਤਿਹ ਸ਼ਾਹ ਦਾ ਰਾਜ ਮੇਰੇ ਨਾਲੋਂ ਵੱਡਾ ਰਾਜ ਹੈ ਅਤੇ ਉਹ ਕਈ ਵਾਰ ਮੈਨੂੰ ਅਕਾਰਨ ਹੀ ਤੰਗ ਕਰਦਾ ਰਹਿੰਦਾ। ਇਸ ਕਰਕੇ ਸਾਡਾ ਆਪਸ ਵਿੱਚ ਦੋਹਾਂ ਗਵਾਂਢੀ ਰਾਜਿਆਂ ਦਾ ਬਖੇੜਾ ਹੀ ਪਿਆ ਹੋਇਆ ਹੈ, ਜੋ ਕਦੀ ਸ਼ਾਂਤ ਨਹੀਂ ਹੋਇਆ। ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਕੇ ਇੱਥੇ ਸੱਦਿਆ ਹੈ, ਜਿਸ ਨੂੰ ਤੁਸਾਂ ਕਿਰਪਾ ਕਰਕੇ ਪ੍ਰਵਾਨ ਕੀਤਾ ਹੈ। ਤੁਹਾਡਾ ਇੱਥੇ ਦੋਹਾਂ ਰਾਜਿਆਂ ਦੀ ਹੱਦ ਉੱਤੇ ਨਿਵਾਸ ਕਰਨ ਨਾਲ ਰਾਜਾ ਫਤਿਹ ਸ਼ਾਹ ਵੱਲੋਂ ਨਿਰਭੈ ਹੋ ਜਾਵੇਗਾ। ਰਾਜੇ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਸਾਡੇ ਇੱਥੇ ਬੈਠਿਆਂ ਤੇਰੇ ਸਾਹਮਣੇ ਕੋਈ ਨਹੀਂ ਹੋਵੇਗਾ। ਹੁਣ ਤੂੰ ਬੇਚਿੰਤ ਹੋ ਰਹੋ, ਕਿਸੇ ਦਾ ਡਰ ਮਨ ਵਿੱਚ ਨਾ ਰੱਖ। ਇਸ ਤਰ੍ਹਾਂ ਸਤਿਗੁਰੂ ਜੀ ਰਾਜੇ ਦੇ ਨਾਲ ਗੱਲਾਂ ਕਰ ਹੀ ਰਹੇ ਸਨ ਰਾਜੇ ਦੇ ਨਾਲ ਗੱਲਾਂ ਕਰ ਹੀ ਰਹੇ ਸਨ, ਦੂਸਰੇ ਹਾਥੀ ਵਾਲੇ ਵੀ ਪਹੁੰਚ ਗਏ। ਸਭ ਨੇ ਆਪੋ ਆਪਣੀ ਥਾਂ ਡੇਰਾ ਕਰ ਲਿਆ। ਇੱਕ ਸੁੰਦਰ ਘੋੜੇ ਕਤਾਰਾਂ ਵਿੱਚ ਬੰਨ੍ਹ ਦਿੱਤੇ, ਦੂਜੇ ਪਾਸੇ ਸੁੰਦਰ ਜਗ੍ਹਾ ਉੱਤੇ ਸੁੰਦਰ ਚਾਨਣੀ ਲੱਗ ਗਈ, ਕਨਾਤਾਂ ਤਣ ਗਈਆਂ ਤੇ ਹੇਠਾਂ ਫਰਸ਼ ਗਲੀਚੇ ਹੋ ਗਏ। ਇਹ ਸਭ ਕੁਝ ਵੇਖ ਕੇ ਰਾਜਾ ਮੇਦਨੀ ਪ੍ਰਕਾਸ਼ ਬੜਾ ਪ੍ਰਸੰਨ ਹੋਇਆ ਤੇ ਆਗਿਆ ਲੈ ਕੇ ਆਪਣੇ ਨਾਹਣ ਨਗਰ ਨੂੰ ਚੱਲ ਪਿਆ। ਨਾਹਣ ਨਗਰ ਨੂੰ ਚੱਲ ਪਿਆ। ਇਹ ਨਾਹਣ ਉੱਚੀ ਪਹਾੜੀ ਦੇ ਉੱਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵਾਪਸ ਨਾਹਣ ਚੱਲ ਪਿਆ। ਦੂਸਰੇ ਦਿਨ ਜਦ ਫੇਰ ਮੇਦਨੀ ਪ੍ਰਕਾਸ਼ ਦਰਸ਼ਨ ਕਰਨ ਆਇਆ ਤਾਂ ਸਤਿਗੁਰੂ ਜੀ ਨੇ ਕਿਹਾ, ਹੇ ਰਾਜਾ, ਯੋਧਿਆਂ ਦਾ ਬਸਣਾ ਸ਼ੇਰਾਂ ਵਾਂਗੂ ਹੁੰਦਾ ਹੈ। ਯੋਧਿਆਂ ਦਾ ਵਸਣਾ ਸ਼ੇਰਾਂ ਵਾਂਗੂ ਹੁੰਦਾ ਹੈ। ਇਹਨਾਂ ਵਾਸਤੇ ਰੱਖਿਆ ਦੀ ਥਾਂ ਕੋਈ ਕਿਲ੍ਹਾ ਬਣਨਾ ਚਾਹੀਦਾ ਹੈ, ਜਿਸ ਨਾਲ ਬੈਰੀਆਂ ਨੂੰ ਡਰ ਹੋਵੇ ਤੇ ਯੋਧਿਆਂ ਨੂੰ ਜਿੱਤ ਦੀ ਆਸ ਹੋਵੇ। ਰਾਜਾ ਨਾਹਣ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਜੀ ਦੇ ਹੁਕਮ ਅਨੁਸਾਰ ਮੈਂ ਛੇਤੀ ਹੀ ਮਸਾਲਾ, ਮਜ਼ਦੂਰ, ਕਾਰੀਗਰ ਇਕੱਠੇ ਕਰਕੇ ਅਤੇ ਆਪਣੀ ਸਾਰੀ ਪਰਜਾ ਨੂੰ ਸੱਦ ਕੇ ਕਿਲ੍ਹੇ ਦੀ ਤਿਆਰੀ ਉੱਤੇ ਲਾ ਦਿੰਦਾ ਹਾਂ। ਸਤਿਗੁਰੂ ਜੀ ਨੇ ਕਿਹਾ, ਹਾਂ, ਤੂੰ ਵੀ ਆਪਣਾ ਸਾਰਾ ਸਮਾਨ ਇਕੱਠਾ ਕਰ ਅਤੇ ਅਸੀਂ ਵੀ ਆਪਣੀ ਸੈਨਾ ਦੇ ਯੋਧੇ ਉਹਨਾਂ ਦੇ ਨਾਲ ਲਾ ਦੇਵਾਂਗੇ। ਅਸੀਂ ਵੀ ਜਿਹੜੇ ਸਾਡੇ ਨਾਲ ਸਿੰਘ ਨੇ, ਯੋਧੇ ਨੇ, ਅਸੀਂ ਵੀ ਉਹਨਾਂ ਮਜ਼ਦੂਰਾਂ ਦੇ ਨਾਲ ਕਿਲ੍ਹਾ ਬਣਾਉਣ ਵਾਸਤੇ ਲਾ ਦਿਆਂਗੇ। ਇਸ ਤਰ੍ਹਾਂ ਕਿਲ੍ਹਾ ਛੇਤੀ ਹੀ ਤਿਆਰ ਹੋ ਜਾਵੇਗਾ ਅਤੇ ਫਿਰ ਕਿਸੇ ਦੁਸ਼ਮਣ ਦਾ ਡਰ ਨਹੀਂ ਰਹੇਗਾ, ਸਗੋਂ ਦੁਸ਼ਮਣ ਸਾਡੇ ਪਾਸੋਂ ਡਰਨ ਲੱਗ ਪਵੇਗਾ। ਕਿਲ੍ਹਾ ਬਣਨਾ। ਇਸ ਤਰ੍ਹਾਂ ਪੂਰੀ ਤਰ੍ਹਾਂ ਸਲਾਹ ਕਰਕੇ ਬਹੁਤ ਕਾਰੀਗਰ, ਮਜ਼ਦੂਰ, ਪਰਜਾ ਦੇ ਲੋਕ ਅਤੇ ਸੈਨਿਕ ਇਕੱਠੇ ਹੋ ਕੇ ਕਿਲ੍ਹੇ ਦੀ ਤਿਆਰੀ ਕਰਨ ਲੱਗ ਪਏ। ਸਤਿਗੁਰੂ ਜੀ ਨੇ ਕਿਲ੍ਹੇ ਦੀ ਨੀਂਹ ਰੱਖਣ ਸਮੇਂ ਇੱਕ